ਪੈਸਾ, ਜ਼ਮੀਨ, ਔਰਤ ਪਿੱਛੇ ਮਰਨ ਵਾਲੇ ਬੰਦੇ ਮਰਦ ਨਹੀਂ ਹੁੰਦੇ। ਸ਼ਾਇਦ ਇਹ ਗੱਲ ਬਹੁਤਿਆਂ ਨੂੰ ਕੌੜੀ ਲੱਗਣੀ ਆ, ਪਰ ਸੱਚ ਹੈ ਕਿ ਉਹ ਮਰਦ ਹੀ ਨਹੀਂ ਹੁੰਦੇ ਜਿਹੜੇ ਪੈਸਿਆਂ ਪਿੱਛੇ, ਔਰਤ ਪਿੱਛੇ ਜਾਂ ਜ਼ਮੀਨ ਪਿੱਛੇ ਆਪਦੀ ਜੀਵਨ ਲੀਲਾ ਸਮਾਪਤ ਕਰ ਲੈਂਦੇ ਨੇ, ਕਿ ਆਪਦੇ ਦਿਮਾਗ ਦੇ ਵਿੱਚ ਐਡਾ ਵੱਡਾ ਹਊਆ ਜੋ ਬਣਾ ਲੈਂਦੇ ਨੇ। ਜੇਕਰ ਗੱਲ ਕਰੀਏ ਤਾਂ ਪੈਸਾ, ਹਾਂ ਚੱਲ ਜੇ ਮੰਨ ਲੈਂਦੇ ਹਾਂ ਕਿ ਜ਼ਿੰਦਗੀ ਜਿਉਣ ਦੇ ਲਈ, ਹੰਢਾਉਣ ਦੇ ਲਈ ਹੈ ਨਾ, ਪੈਸਾ ਜ਼ਰੂਰੀ ਹੈ। ਕਈ ਵਾਰ ਕੰਮਕਾਰ ਬੰਦੇ ਦੇ ਇੱਦਾਂ ਦੇ ਹੁੰਦੇ ਨੇ ਜਾਂ ਫਸ ਜਾਂਦਾ ਨਾ ਚਾਹੁੰਦੇ ਹੋਏ ਵੀ, ਕਿ ਕਬੀਲਦਾਰੀ ਇੱਦਾਂ ਦੀ ਹੋ ਜਾਂਦੀ ਹੈ। ਫਿਰ ਕੋਈ ਬੰਦਾ ਜਾਂ ਪ੍ਰੈਸ਼ਰਾਈਜ਼ ਜ਼ਿਆਦਾ ਕਰ ਰਿਹਾ ਹੁੰਦਾ ਪੈਸੇ ਦੇ ਲਈ, ਉਹ ਅੱਕ ਕੇ ਜਾਂ ਤਾਂ ਆਪਦੇ ਪਰਿਵਾਰ ਦੇ ਨਾਲ ਆਪ ਨੂੰ ਵੀ ਖਤਮ ਕਰ ਲੈਂਦਾ। ਇਹ ਇਸ ਤਰ੍ਹਾਂ ਦੀਆਂ ਅਨੇਕਾਂ ਹੀ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ ਨੇ। ਕੀ ਉਹ ਅਸਲ ਮਰਦ ਨੇ ਫਿਰ ਜਿਹੜੇ ਪੈਸਿਆਂ ਪਿੱਛੇ ਮਰ ਜਾਂਦੇ ਨੇ? ਇਹ ਸਿਸਟਮ ਤਾਂ ਚੱਲਦਾ ਹੀ ਰਹਿੰਦਾ ਪੈਸਿਆਂ ਦਾ, ਆਈ ਚਲਾਈ ਹਰ ਇੱਕ ਬੰਦੇ ਦੀ ਹੈ, ਪਰ ਪੈਸਿਆਂ ਪਿੱਛੇ ਮਰਨਾ ਇਹ ਕਿੱਥੋਂ ਦੀ ਬਹਾਦਰੀ ਹੈ? ਇੱਕ ਨਾ ਇੱਕ ਦਿਨ ਤਾਂ ਜ਼ਿੰਦਗੀ ਠੀਕ ਹੋ ਹੀ ਜਾਂਦੀ ਹੈ, ਬੰਦਾ ਮਿਹਨਤ ਕਰਨ ਵਾਲਾ ਚਾਹੀਦਾ ਹੁੰਦਾ। ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਬੰਦੇ ਨੇ ਜਿਹੜੇ ਬੈਂਕਾਂ ਤੋਂ ਪੈਸਾ ਲੈ ਕੇ ਬਾਹਰ ਬੈਠੇ ਨੇ ਅਤੇ ਇੰਡੀਆ ਦੇ ਵਿੱਚ ਵੀ ਬੈਠੇ ਨੇ। ਕਈ ਬੰਦੇ ਇੱਦਾਂ ਦੇ ਹੈਗੇ ਨੇ ਜਿਨ੍ਹਾਂ ਨੂੰ ਰੂਲ ਪਤਾ ਨੇ ਬੈਂਕ ਦੇ, ਕਿ ਬੈਂਕ ਤੋਂ ਕਿਵੇਂ ਕਰਜ਼ਾ ਲੈਣਾ ਅਤੇ ਬੈਂਕ ਨੂੰ ਮੋੜਨਾ ਕਿਵੇਂ ਆ। ਉਹ ਸਾਰੀ ਉਹਨਾਂ ਨੂੰ ਜਿਹੜੀ ਰੂਪ ਰੇਖਾ ਉਹਨਾਂ ਨੂੰ ਪਤਾ ਹੁੰਦਾ, ਤਿਆਰ ਹੁੰਦੀ ਆ ਉਹਨਾਂ ਕੋਲ ਸਾਰੀ। ਅਤੇ ਆਮ ਲੋਕ ਜਿਹੜੇ ਸਾਡੇ ਪੈਸਿਆਂ ਦੇ ਪਿੱਛੇ ਆਪਦੀ ਜੀਵਨ ਲੀਲਾ ਸਮਾਪਤ ਕਰ ਲੈਂਦੇ ਨੇ। ਦੂਜੀ ਗੱਲ ਕਰ ਲਈਏ ਜ਼ਮੀਨ, ਨਾਲ ਤਾਂ ਦੇਖੋ ਕੁਛ ਵੀ ਨਹੀਂ ਜਾਂਦਾ। ਹੁਣ ਕਈ ਬੰਦੇ ਜ਼ਮੀਨਾਂ ਪਿੱਛੇ ਲੜ ਪੈਂਦੇ ਨੇ, ਇੱਕ ਦੁਕਾਨ ਦੇ ਪਿੱਛੇ ਲੜ ਪੈਂਦੇ ਨੇ। ਇੱਕ ਪਿੱਛੇ ਜੇ ਮੈਂ ਇੱਕ ਦੇਖੀ ਸੀ, ਸਾਂਝੀ ਕੀਤੀ ਸੀ ਕਿਸੇ ਨੇ ਸਟੋਰੀ, ਤਾਂ ਦੋ ਭਰਾ ਨੇ ਇੱਕ ਆਪਦੀ ਦੁਕਾਨ ਦੇ ਪਿੱਛੇ ਲੜ ਪਏ ਅਤੇ ਲੜ ਕੇ ਲੜਦੇ ਲੜਦੇ ਦੋਨੋਂ ਹੀ ਮਰ ਗਏ। ਤਾਂ ਉਹਦੇ ਪਿਓ ਨੇ ਕੀ ਕੀਤਾ, ਦੁਕਾਨ 'ਤੇ ਹੀ ਸਮਾਧੀ ਬਣਾ ਦਿੱਤੀ ਦੋਨਾਂ ਦੀ ਕਿ ਆਹ ਪਈ ਆ ਤੁਹਾਡੀ ਦੋਨਾਂ ਦੀ ਦੁਕਾਨ ਅਤੇ ਹੁਣ ਸਾਂਭ ਲਓ। ਕਿੱਥੇ ਲੜ ਰਹੇ ਸੀ ਦੋਨੇ, ਲੜ ਲੜ ਕੇ ਮਰ ਗਏ ਕਿ ਮੇਰੀ ਦੁਕਾਨ ਆ, ਬਾਪੂ ਨੇ ਮੇਰੇ ਨਾਂ ਕਰਾਤੀ, ਉਹ ਕਹਿੰਦਾ ਭਾਈ ਮੇਰਾ ਵੀ ਹਿੱਸਾ, ਮੇਰੀ ਵੀ ਦੁਕਾਨ ਆ। ਤਾਂ ਦੋਨੇ ਲੜਦੇ ਹੋਏ ਮਰ ਗਏ, ਤਾਂ ਬਾਪੂ ਨੇ ਸਮਾਧੀ ਬਣਾਤੀ, ਆਹ ਚੱਕੋ ਤੁਹਾਡੀ ਦੁਕਾਨ। ਇਸ ਤਰ੍ਹਾਂ ਦੀਆਂ ਹੋਰ ਵੀ ਜ਼ਮੀਨਾਂ ਦੇ ਪਿੱਛੇ ਬੰਦੇ ਲੜਦੇ ਰਹਿੰਦੇ ਨੇ ਕਿ ਜਿਹੜੀ ਚੀਜ਼ ਨਾਲ ਜਾਣੀ ਨਹੀਂ, ਲੜਨਾ ਕੀ ਆ, ਘਾਟਾ ਵਾਧਾ ਜ਼ਿੰਦਗੀ ਦੇ ਵਿੱਚ ਹਮੇਸ਼ਾ ਚੱਲਦਾ ਰਹਿੰਦਾ। ਔਰ ਤੀਜੀ ਗੱਲ ਕਰ ਲੈਂਦੇ ਹਾਂ ਔਰਤ। ਕੋਈ ਗਲਤ ਹੋ ਸਕਦੇ ਨੇ, ਜਾਂ ਔਰਤ ਵੀ ਗਲਤ ਹੋ ਸਕਦੀ ਹੈ ਜਾਂ ਬੰਦਾ ਵੀ ਗਲਤ ਹੋ ਸਕਦਾ ਹੈ। ਜਦੋਂ ਜ਼ਿੰਦਗੀ ਚੱਲ ਰਹੀ ਹੈ, ਵਿਆਹ ਹੋਇਆ ਵਿਆ, ਕਈਆਂ ਦੇ ਨਹੀਂ ਵੀ ਹੋਏ ਵੇ, ਤਾਂ ਫਿਰ ਵੀ ਕਿਤੇ ਨਾ ਕਿਤੇ ਗੱਲ ਨੂੰ ਲੈ ਕੇ ਜਿਹੜੀ ਅਣਸੁਣੀ ਗੱਲ ਨੂੰ ਕਹਿ ਦਈਏ ਆਪਾਂ, ਜਾਂ ਭਾਂਡੇ ਹਮੇਸ਼ਾ ਜਿਹੜੇ ਚੱਲਦੇ ਰਹਿੰਦੇ ਨੇ।
ਭਾਂਡਿਆਂ ਦੀ ਜੇਕਰ ਗੱਲ ਕਰ ਲਈਏ, ਖੜਕਦੇ ਹੀ ਰਹਿੰਦੇ ਨੇ, ਚੱਲਦੇ ਵੀ ਰਹਿੰਦੇ ਨੇ, ਤਾਂ ਕਿਉਂ ਇਸ ਗੱਲ ਦੇ ਵਿੱਚ ਪੈਣਾ? ਅਤੇ ਹੁਣ ਕਈ ਬੰਦੇ ਔਰਤ ਪਿੱਛੇ ਵੀ ਲੱਗ ਕੇ ਕਿ ਮੈਨੂੰ ਤੰਗ ਪਰੇਸ਼ਾਨ ਕਰਦੀ ਹੈ, ਜਾਂ ਮੈਥੋਂ ਸਾਰਾ ਕੁਝ ਹੂੰਝ ਕੇ ਲੈ ਗਈ, ਮੈਥੋਂ ਤਲਾਕ ਲੈ ਲਿਆ, ਬਾਹਰ ਕਿਸੇ ਨਾਲ ਗੱਲਬਾਤ ਸੀ, ਇਸ ਤਰ੍ਹਾਂ ਦੀਆਂ ਗੱਲਾਂ ਵੀ ਕਿੰਨੀਆਂ ਆਉਂਦੀਆਂ ਨੇ। ਅਤੇ ਉਹ ਵੀ ਦੇਖਦੇ ਹਾਂ ਜ਼ਿਆਦਾਤਰ ਬੰਦੇ ਹੀ ਜਿਹੜੇ ਔਰਤ ਤੋਂ ਅੱਕ ਕੇ ਆਪਦੀ ਜੀਵਨ ਲੀਲਾ ਉਹ ਵੀ ਸਮਾਪਤ ਕਰ ਲੈਂਦੇ ਨੇ। ਕੀ ਅਸਲ ਦੇ ਵਿੱਚ ਇਹਨੂੰ ਬਹਾਦਰੀ ਕਹਿੰਦੇ ਨੇ ਕੋਈ? ਇਹ ਮਰਦ ਹੁੰਦੇ ਨੇ ਜਿਹੜੇ ਪੈਸੇ ਪਿੱਛੇ ਵੀ ਮਰ ਜਾਂਦੇ ਨੇ, ਜ਼ਮੀਨਾਂ ਪਿੱਛੇ ਵੀ ਮਰ ਜਾਂਦੇ ਨੇ, ਔਰਤ ਦੇ ਪਿੱਛੇ ਵੀ ਮਰ ਜਾਂਦੇ ਨੇ। ਉਹ ਮਰਦ ਨਹੀਂ ਹੁੰਦੇ ਕਦੇ ਵੀ।